ਲਈ, ਠੀਕ ਹੈ ਨਾ?
ਰੱਖ ਲਓ ਨਾ।
ਮੇਰੇ ਵੱਲੋਂ।
ਦੀਦੀ, ਵੱਡੇ ਹੋ ਗਏ ਭਰਾ।
ਹੂੰ। ਵੱਡੇ ਹੋ ਗਏ ਆ, ਪਰ ਪਾਪਾ ਕਰਕੇ ਵੱਡੇ ਹੋਏ ਆ। ਬਾਕੀ ਮੇਰੀ ਗੱਲ ਸੁਣੋ, ਭੈਣਾਂ ਭਰਾਵਾਂ ਨੂੰ ਰੱਖੜੀ ਕਿਉਂ ਬੰਨ੍ਹਦੀਆਂ ਵਾ? ਪੈਸੇ ਲੈਣ ਵਾਸਤੇ ਨਹੀਂ ਬੰਨ੍ਹਦੀਆਂ, ਇਸ ਕਰਕੇ ਬੰਨ੍ਹਦੀਆਂ ਵਾ ਤਾਂ ਕਿ ਸਾਡੇ ਭਰਾਵਾਂ ਦੀ ਲੰਬੀ ਉਮਰ ਹੋਵੇ, ਤੰਦਰੁਸਤੀ ਰੱਬ ਉਹਨਾਂ ਨੂੰ ਬਖਸ਼ੇ।
ਹੈਲੋ।
ਕਿੱਥੇ ਹੈਗਾ?
ਮੈਂ ਤਾਂ ਭਾਜੀ ਘਰੇ ਹੀ ਆ।
ਤੇ ਯਾਰ ਤੈਨੂੰ ਇੱਕ ਮੈਂ ਕੰਮ ਕਿਹਾ ਸੀ।
ਆਹੋ ਭਾਜੀ, ਮੈਨੂੰ ਯਾਦ ਹੈ ਤੁਸੀਂ ਮੈਨੂੰ ਕੰਮ ਕਿਹਾ ਸੀ। ਮੈਂ ਨਾ ਆਪਣੇ ਜਿੰਨੇ ਯਾਰ ਦੋਸਤ ਸਾਰਿਆਂ ਨੂੰ ਕਿਹਾ ਵਾ, ਤੇ ਉਹ ਕਹਿੰਦੇ ਜਦੋਂ ਵੀ ਸਾਨੂੰ ਕੋਈ ਪਤਾ ਲੱਗਦਾ ਨਾ ਦੱਸਦੇ ਆ।
ਇਹਨਾਂ ਨੂੰ ਸਾਰਿਆਂ ਨੂੰ ਕਹੇ ਆਪਣਾ ਨਾ ਫਲਾਈਂਗ ਗੇਅਰ ਪਾ ਲਓ ਤੇ ਬਸ ਨਾ ਪਤਾ ਲਾ ਕੇ ਛੱਡੋ ਕਿ ਇਹ ਕਿੱਥੋਂ ਦੀ ਆ ਕੁੜੀ।
ਕੋਈ ਗੱਲ ਨਹੀਂ ਭਾਜੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਇੱਕ ਵਾਰੀ ਨਾ ਫੇਰ ਫੋਨ ਕਰਦਾ ਉਹਨਾਂ ਨੂੰ।
ਬਸ ਸਾਰਿਆਂ ਨੂੰ ਘੁਮਾ ਦੇ, ਇਹਨਾਂ ਨੂੰ ਕਹੇ ਸੂਈ 100 ਤੇ ਲਾ ਲਓ।
ਠੀਕ ਆ ਭਾਜੀ, ਠੀਕ ਆ। ਉਹਨੂੰ ਫੋਨ ਹੀ ਕਰਦਾ ਮੈਂ। ਯਾਰ ਪਹਿਲੀ ਵਾਰੀ ਭਾਈ ਨੇ ਕੰਮ ਕਿਹਾ ਵਾ। ਲੱਗਾ ਨਹੀਂ, ਲੱਗ ਗਿਆ। ਹੈਲੋ।
ਹੈਲੋ।
ਉਹ ਯਾਰ ਮੈਂ ਬੇਲਾ ਤੈਨੂੰ ਕੰਮ ਕਿਹਾ ਸੀ, ਹਲੇ ਤੱਕ ਉਹ ਕੰਮ ਨਹੀਂ ਨਾ ਆਇਆ।
ਸਾਹਿਲ, ਲੱਗੇ ਹੋਏ ਆ ਤੇ ਟਾਈਮ ਤੇ ਲੱਗਣਾ ਹੀ ਆ ਨਾ, ਕਿਉਂਕਿ ਲੜਕੀ ਦੀ ਕੋਈ ਫੋਟੋ ਫਾਟੋ ਵੀ ਨਹੀਂ ਤੁਸੀਂ ਭੇਜੀ।
ਯਾਰ ਫੋਟੋ ਫੋਟੋ ਤਾਂ ਨਹੀਂ ਭੇਜੀ, ਪਤਾ ਸਾਨੂੰ ਆਪ ਨੂੰ ਨਹੀਂ ਆ ਕੁਝ, ਪਰ ਇੱਕ ਨਾ ਮੈਂ ਕਲੂ ਦੇ ਸਕਦਾ ਤੁਹਾਨੂੰ।
ਹਾਂ, ਦੱਸੋ।
ਇੱਦਾਂ ਕਰੋ, ਉਹ ਜਿਹੜਾ ਕਾਲਜ ਨਹੀਂ ਸੀ, ਕਾਲਜ ਦੇ ਸਾਹਮਣੇ ਨਾ ਕੈਫੇ ਆ, ਕੈਫੇ ਦੇ ਵਿੱਚੋਂ ਰਿਕਾਰਡਿੰਗ ਕਢਾ ਲਓ ਅਤੇ ਰਿਕਾਰਡਿੰਗ ਵਿੱਚ ਪਤਾ ਲੱਗ ਜਾਣਾ ਵਾ ਕੁੜੀ ਕੌਣ ਹੈ ਕੌਣ ਨਹੀਂ। ਅਤੇ ਰਿਕਾਰਡਿੰਗ 'ਚ ਜਦੋਂ ਕਢਾਓਗੇ ਨਾ, ਕੁੜੀ ਦੀ ਫੋਟੋ ਜ਼ਰੂਰ ਖਿੱਚ ਲਿਓ।
ਚਲੋ ਮੈਂ ਕੋਸ਼ਿਸ਼ ਕਰਦਾ ਵਾਂ।
ਹਾਂ, ਉਹ ਕੈਫੇ 'ਤੇ ਜਾਓ, ਆਪਣਾ ਕੰਮ ਬਣ ਜਾਣਾ ਵਾ।
ਕੋਸ਼ਿਸ਼ ਕਰਦਾ ਮੈਂ ਕਢਾਉਣ ਦੀ ਕੋਸ਼ਿਸ਼ ਕਰਦਾ ਮੈਂ।
ਠੀਕ ਆ, ਠੀਕ ਆ, ਠੀਕ ਆ।
Hello.
Hello.
Hello hello Sahil.
ਹਾਂ ਹਾਂ ਯਾਰ।
ਉਹ ਕੰਮ ਥੋੜਾ ਜਿਹਾ ਔਖਾ ਵਾ ਤੇ ਉਹਨੂੰ ਕੈਫੇ ਵਾਲੇ ਨੂੰ ਕੁਝ ਦੇਣਾ ਪੈਣਾ ਆਪਾਂ ਨੂੰ, ਖਰਚਾ ਖੁਰਚਾ।
ਉਹ ਕੋਈ ਗੱਲ ਨਹੀਂ, ਖਰਚਾ ਜਿੰਨਾ ਮਰਜ਼ੀ ਲੱਗ ਜੇ, ਬਸ ਨਾ ਅੱਜ ਸ਼ਾਮ ਤੱਕ ਆਪਾਂ ਪਤਾ ਕਰਾਉਣਾ ਵਾ ਕੁੜੀ ਹੈ ਕੌਣ ਆ।
ਕੋਈ ਗੱਲ ਨਹੀਂ, ਮੈਂ ਜਾਣਾ ਵਾ ਉੱਥੇ, ਵੇਖਦਾ ਵਾਂ ਤੇ ਉਹਨੂੰ ਪੈਸਾ ਪੂਹਾ ਦੇ ਕੇ ਤੇ ਆਪਾਂ ਕੰਮ ਕਰਦੇ ਹਾਂ।
ਹਾਂ, ਕੋਈ ਗੱਲ ਨਹੀਂ, ਪੈਸੇ ਦੀ ਨਾ ਤੂੰ ਚਿੰਤਾ ਲੈ, ਪੈਸੇ ਮੈਂ ਹੁਣੇ ਤੈਨੂੰ ਔਨਲਾਈਨ ਟ੍ਰਾਂਸਫਰ ਕਰ ਦਿੰਦਾ ਵਾ, ਠੀਕ ਆ? ਓਕੇ।
ਹੈਲੋ ਮੰਮੀ, ਚਾਹ।
ਵੈਸੇ ਸਹੀ ਪੁੱਛੇ ਨਾ, ਹੁਣ ਚਾਹ ਦੀ ਲੋੜ ਵੀ ਸੀ ਆ।
ਦਾਦੀ। ਪਰ ਮੰਮੀ, ਆ ਦਾਦੀ ਨੇ ਕੀ ਪੰਗਾ ਪਾਤਾ।
ਹਾਂ।
ਉਹ
ਮੈਨੂੰ ਤਾਂ ਟੈਨਸ਼ਨ ਲੱਗ ਗਈ ਹੈ ਪੂਜਾ, ਕੀ ਕਰਾਂਗੀ? ਹਾਂ, ਜੇ ਦਾਦੀ ਅੜ ਗਈ ਤੇ ਬੜਾ ਕੰਮ ਖਰਾਬ ਹੋ ਜਾਣਾ।
ਫੇਰ ਹੁਣ ਕੀ ਕਰੀਏ?
ਲੈ ਕਰਨਾ ਕੀ ਆ, ਤੁਸੀਂ ਸੁਰਮਾ ਪਾਉਣ ਦੀ ਤਿਆਰੀ ਕਰੋ ਤੇ ਮੰਮੀ ਤੁਸੀਂ ਪਾਣੀ ਵਾਰਨ ਦੀ ਤਿਆਰੀ ਕਰੋ।
ਭਰਾਵਾ, ਮੈਂ ਤੇ ਪਾਣੀ ਵਾਰ ਲਾਂਗੀ, ਮੈਨੂੰ ਤੇ ਚਾਈ ਚਾਈ ਪਾਣੀ ਵਾਰਾਂਗੀ। ਦਾਦੀ ਨੂੰ ਤੇ ਪਹਿਲੇ ਸਾਂਭ ਲੋ, ਦਾਦੀ ਦੇ ਬਾਹਰ ਦੇ ਰਿਸ਼ਤੇ ਵੇਖਦੀ ਫਿਰਦੀ ਜੇ।
ਉਹ ਮੈਨੂੰ ਤੇ ਆਪ ਬੜਾ ਚਾਅ ਚੜਿਆ ਹੋਇਆ। ਹੁਣ ਸਾਹਿਲ, ਦਾਦੀ ਦੀਆਂ ਝਿੜਕਾਂ ਜਾਂ ਤੂੰ ਖਾ ਲੈ ਤੇ ਜਾਂ ਫਿਰ ਗੋਲਡੀ ਖਾ ਲਵੇ।
ਨਹੀਂ ਨਹੀਂ, ਨਾ ਪੂਜਾ,
ਇੱਕ ਕੰਮ ਤੇ ਕਰਨਾ ਹੀ ਪੈਣਾ, ਦਾਦੀ ਨੂੰ ਮਨਾਉਣਾ ਪੈਣਾ ਜੇ ਜਿਸ ਤਰ੍ਹਾਂ ਮਰਜ਼ੀ ਮਨਾਓ।
ਮੈਂ ਨਾ ਮੈਂ ਗੋਲਡੀ ਨੂੰ ਝਿੜਕਣ ਦੇਣਾ ਈ ਤੇ ਨਾ ਮੈਂ ਸਾਈ ਨੂੰ ਝਿੜਕਣ ਦੇਣਾ ਈ ਤੇ ਨਾ ਮੈਂ ਹੈਪੀ ਨੂੰ ਝਿੜਕਣ ਦੇਣਾ ਈ।
ਉਹ ਕੀ ਤੁਸੀਂ ਦੋਵੇਂ ਦਾਦੀ ਦਾਦੀ ਲਾਈ ਆ? ਦਾਦੀ ਦੀ ਗੱਲ ਆ ਨਾ, ਮੈਂ ਆਪੇ ਦਾਦੀ ਨਾਲ ਗੱਲ ਕਰ ਲੂੰਗਾ। ਤੁਸੀਂ ਬਸ ਵਿਆਹ ਦੀਆਂ ਤਿਆਰੀਆਂ ਕਰੋ ਤੇ ਵੀਰੇ ਦਾ ਵਿਆਹ ਉੱਥੇ ਹੀ ਹੋਊਗਾ ਜਿੱਥੇ ਵੀਰੇ ਨੇ ਕਿਹਾ ਵਾ।
ਹਾਂਜੀ।
ਗੋਲਡੀ ਨੂੰ ਇੱਕ ਕੁੜੀ ਪਸੰਦ ਆ ਗਈ ਆ।
ਤੇ ਬਹੁਤ ਵਧੀਆ ਹੋ ਗਿਆ।
ਵਧੀਆ ਹੋ ਗਿਆ ਨਾ?
ਬਹੁਤ ਵਧੀਆ ਹੋ ਗਿਆ।
ਪਰ ਭਰਾਵਾ, ਨਾਲ ਇੱਕ ਪੰਗਾ ਹੋਰ ਖੜਾ ਹੋ ਗਿਆ ਈ।
ਉਹ ਕੀ ਆ? ਕੋਈ ਨਹੀਂ, ਤੁਸੀਂ ਹੁਣ ਘਰ ਜਾਓ ਤੇ ਮੈਂ ਆਪੇ ਵੇਖ ਲਾਂਗਾ।
ਸਮਝਾ ਲਈ ਆਪਣੀ ਦਾਦੀ ਨੂੰ ਆਪਣੇ ਤਰੀਕੇ ਨਾਲ, ਤੇਰੀ ਗੱਲ ਮੰਨਦੀ ਆ। ਹੈਪੀ ਦਾ ਜਿੱਥੇ ਮੈਂ ਕਿਹਾ ਸੀ ਉੱਥੇ ਹੋਇਆ। ਹੁਣ ਇਹ ਤੂੰ ਆਪਣੇ ਤਰੀਕੇ ਨਾਲ ਗੱਲ ਹੈਂਡਲ ਕਰ ਲੈ ਬਸ।
ਕੋਈ ਨਹੀਂ, ਮੈਂ ਸਮਝਾ ਦਾਂਗਾ, ਤੁਸੀਂ ਘਰ ਜਾਓ ਬੇਫਿਕਰ ਹੋ ਕੇ, ਮੈਂ ਆਪੇ ਸਮਝਾ ਦਾਂਗਾ, ਕੋਈ ਗੱਲ ਨਹੀਂ।
ਆ ਜਾ ਤੂੰ ਵੀ ਘਰ।
ਆਉਣਾ ਮੈਂ ਥੋੜ੍ਹੀ ਦੇਰ ਤੱਕ ਆਉਂਦਾ।
ਚੱਲ ਠੀਕ ਹੈ, ਆ ਜੀ ਫੇਰ ਘਰ, ਚਾਹ ਪੀ ਲਈ ਆ ਕੇ।
ਉਹ ਨਹੀਂ ਨਹੀਂ, ਤੁਸੀਂ ਬੈਠੋ ਬੈਠੋ, ਪਹਿਲਾਂ ਤੁਹਾਡਾ ਬੀਪੀ ਚੈੱਕ ਕਰਾਂ, ਤੁਹਾਡਾ ਬੀਪੀ ਨਾ ਵਧਾ ਕੇ ਬਹਿ ਜਾਓ ਐਵੇਂ। ਤੁਸੀਂ ਬੈਠੋ, ਤੁਹਾਡਾ ਬੀਪੀ ਚੈੱਕ ਕਰਦਾ ਪਹਿਲਾਂ ਮੈਂ।
ਵੇ ਤੁਹਾਨੂੰ ਤੇ ਨਾ ਤਿੰਨਾਂ ਭਰਾਵਾਂ ਨੂੰ ਨਾ ਮੇਰੀ ਹੋਈ ਟੈਨਸ਼ਨ ਲੱਗੀ ਰਹਿੰਦੀ ਹੈ।
ਨਹੀਂ, ਤੁਹਾਡਾ ਪਹਿਲਾਂ ਬੀਪੀ ਚੈੱਕ ਕਰ ਲੈਣਾ, ਬੀਪੀ ਨਾ ਵੱਧ ਜਾਏ ਤੁਹਾਡਾ ਕਿਤੇ।
ਤੂੰ ਫਿਕਰ ਨਾ ਕਰ, ਹਜੇ ਤੁਹਾਡੀ ਮਾਰੀ ਦੀ ਨਹੀਂ ਹੈਗੀ।
ਨਹੀਂ ਨਹੀਂ, ਕਿਤੇ ਨਹੀਂ, ਕੋਈ ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ, ਮੈਂ ਆਪੇ ਵੇਖ ਲਾਂਗਾ।
ਵਾਹ ਮਾਲਕਾ, ਔਲਾਦ ਹੀ ਮੇਰੀ ਦਿੱਤੀ ਹੈ ਸਰਵਨ ਤਿੰਨੋਂ ਹੀ। ਚੱਲ।
ਕੋਈ ਗੱਲ
ਟੀਕਾ ਨਹੀਂ ਲਵਾਉਣਾ ਪਰ ਮੈਂ।
ਨਹੀਂ, ਟੀਕਾ ਨਹੀਂ, ਬੀਪੀ ਚੈੱਕ ਕਰ ਲੈਣਾ ਤੁਹਾਡਾ ਬਸ।
ਓ ਹੈਲੋ,
ਹਾਂਜੀ ਭਾਜੀ।
ਇਹਦੇ 'ਚ ਹੀ ਵੜਿਆ ਰਵੀ। ਇੱਕ ਤੈਨੂੰ ਕੰਮ ਕਿਹਾ, ਤੇਰੇ ਕੋ ਉਹ ਵੀ ਨਹੀਂ ਹੁੰਦਾ। ਮੈਨੂੰ ਉਤਰਾ ਜਵਾਬ ਦੇ ਦੇ। ਛੱਡ ਯਾਰ।
ਅੱਛਾ ਮੇਰੀ ਗੱਲ ਸੁਣੋ, ਆ ਮੈਨੂੰ ਨਾ ਇੱਕ ਕੰਮ ਸੀ ਤੁਹਾਡੇ ਨਾਲ। ਆਹ ਵੇਖਿਓ, ਆ ਜਾਣਦੇ ਤੁਸੀਂ ਇਹਨੂੰ?
ਸਾਹਿਲ, ਵੈਰੀ ਗੁੱਡ, ਆਹ ਕੰਮ ਕੀਤਾ ਈ। ਜਾਂ ਮੇਰੇ ਵੱਲੋਂ ਤੈਨੂੰ ਨਾ 1100 ਦਾ ਹੱਕਦਾਰ ਤੂੰ ਅੱਜ।
ਕੱਲਾ 1100 ਹੀ? ਇੰਨਾ ਵੱਡਾ ਤੁਹਾਡਾ ਕੰਮ ਕਰਤਾ, 11,000 ਦਾ ਦਿਓ ਘੱਟੋ ਘੱਟ।
ਵਿਆਹ ਹੋ ਲੈਣ ਦੇ, 11,000 ਦੇ ਦੂੰ।
ਮੇਰੀ ਗੱਲ ਸੁਣੋ, ਅੱਜ ਜਿੰਨੀ ਵੀ ਡਿਟੇਲ ਹੈ ਨਾ, ਮੈਂ ਤੁਹਾਨੂੰ WhatsApp ਕਰ ਦਿੰਦਾ ਵਾਂ। ਕੁੜੀ ਦਾ ਘਰ, ਕਿਹੜੇ ਟਾਈਮ ਆਉਂਦੀ ਆ, ਕਿਹੜੇ ਟਾਈਮ ਜਾਂਦੀ ਆ, ਐਵਰੀਥਿੰਗ ਸਭ ਕੁਝ ਪਤਾ ਲੱਗ ਗਿਆ ਮੈਂ ਤੁਹਾਨੂੰ।
ਸਾਰਾ ਕੁਝ ਪਤਾ ਲੱਗ ਗਿਆ। ਵੈਰੀ ਗੁੱਡ। ਤੂੰ 2100 ਦਾ ਹੱਕਦਾਰ।
ਬਾਕੀ ਤਾਂ ਸਾਰੀ ਗੱਲਾਂ ਠੀਕ ਆ, ਪਰ ਥੋੜ੍ਹਾ ਜਿਹਾ ਨਾ ਆਪਾਂ ਨੂੰ ਧਿਆਨ ਰੱਖਣਾ ਪੈਣਾ ਵਾ।
ਕਾਹਦਾ?
ਕੁੜੀ ਦੇ ਨਾ ਦੋ ਭਰਾ ਵੀ ਆ ਤੇ ਉਹ ਵੀ ਉਸੇ ਕੋਲੇ ਪੜ੍ਹਦੇ ਜੇ।
ਤੇ ਉਹ ਛੱਡ, ਕੋਈ ਨਹੀਂ, ਲੱਗਣੇ ਤੇ ਆਪਣੇ ਸਾਲੇ ਹੀ ਆ।
ਤੇ ਬਸ ਫਿਰ ਤਿਆਰੀਆਂ ਖਿੱਚੋ, ਹੁਣ ਆਪਾਂ ਜਲਦੀ ਜਲਦੀ ਵਿਆਹ ਦੀ ਤਿਆਰੀ ਕਰੀਏ।
ਇਹ ਤਿਆਰੀਆਂ ਹੀ ਆ, ਤਿਆਰੀਆਂ ਹੀ ਆ।
ਹਲੋ, ਮੈਂ ਤੁਹਾਨੂੰ ਸਾਰੀ ਡਿਟੇਲ ਨਾ WhatsApp ਕਰਤੀ ਜੇ,
ਭੇਜ ਦੇ, ਭੇਜ ਭੇਜ ਮੈਨੂੰ।
ਹੋ ਗਈ ਸੈਂਡ। ਤੇ ਬਸ ਹੁਣ ਫਤਿਹ ਕਰਕੇ ਮੁੜਿਓ ਆ ਮਿਸ਼ਨ।
ਮੈਂ ਕਿਹਾ ਫਤਿਹ ਹੀ ਆ।
ਨਹੀਂ, ਇਹ ਫੋਨ ਛੱਡ ਲਾ, ਮੇਰੀ ਇੱਕ ਗੱਲ ਸੁਣ ਲੈ ਧਿਆਨ ਦੇ ਨਾਲ। ਤੂੰ ਜਿਹੜੀ ਵੱਡੀ ਮਾਸਟਰ ਬਣੀ ਫਿਰਦੀ ਨਾ, ਟ੍ਰੇਨਿੰਗ ਦੇਣੀ ਫਿਰਦੀ ਐਕਟਿਵਾ ਦੀ, ਅੱਜ ਤੋਂ ਬਾਅਦ ਜੇ ਤੂੰ ਕਿਸੇ ਨੂੰ ਐਕਟਿਵਾ ਸਿਖਾਈ ਨਾ ਤੇ ਆਪਣਾ ਹਿਸਾਬ ਲਾ ਲਈ, ਪੈਟਰੋਲ ਫ੍ਰੀ 'ਚ ਹੀ ਆਂਦਾ ਵਾ? ਪੈਟਰੋਲ ਵੀ ਉਹਨੂੰ ਕਹਿਣਾ ਸੀ ਪਵਾ ਦਿੰਦੀ, ਤਾਂ ਮੈਂ ਤੈਨੂੰ ਐਕਟਿਵਾ ਸਿਖਾਣੀ। ਕਾਲਜ 'ਚ ਵਿਹਲਿਆਂ ਵਾਂਗੂ ਬਸ ਘੁੰਮਦੀ ਰਹਿੰਦੀ ਐਕਟਿਵਾ ਲੈ ਕੇ।
ਫਿਰ ਕੀ ਹੋ ਗਿਆ ਜੇ ਉਹਨੇ ਕਹਿਤਾ ਤੇ ਸਿਖਾਤੀ ਤੇ ਫਿਰ ਕੀ ਹੋ ਗਿਆ?
ਨਾ।
ਤੁਹਾਨੂੰ ਨਹੀਂ ਨਾ ਕੋਈ ਕਹਿੰਦਾ, ਮੈਨੂੰ ਕਹਿ ਦਿੰਦਾ ਤੇ ਤੁਸੀਂ ਨਾਲ ਹੀ ਹੋ ਜਾਂਦੇ ਹੋ ਸ਼ੁਰੂ।
ਉਹ ਮੈਂ ਇਹੋ ਜਿਹੇ ਵਿਹਲੇ ਕੰਮ ਨਹੀਂ ਕਰਦੀ। ਪੈਟਰੋਲ ਪੰਪ ਤੇਰੇ ਮਾਮੇ ਦਾ ਵਾ, ਜਿਹਨੂੰ ਮਰਜ਼ੀ ਐਕਟਿਵਾ ਦੇ ਦਿੰਨੀ ਆ? ਅੱਜ ਤੋਂ ਬਾਅਦ ਮੈਨੂੰ ਐਕਟਿਵਾ ਚਲਾਉਂਦੀ ਵੇਖੀ ਨਾ ਤੇ ਤੇਰੇ ਇੱਕ ਕੰਨ ਤੇ ਲਾਣੀ ਮੈਂ।
ਬੋਲੀ ਜਾਂਦੇ ਹੋ, ਬੋਲਣ ਲੱਗੇ ਵੀ ਨਹੀਂ ਦੇਖਦੇ। ਮਾਮੇ ਦਾ, ਤੁਹਾਡਾ ਮਾਮਾ ਮੇਰਾ ਮਾਮਾ ਇੱਕ ਹੀ ਜੇ।
ਉਹ ਪਤਾ ਮੈਨੂੰ, ਜ਼ਿਆਦਾ ਮੈਨੂੰ ਭਾਸ਼ਣ ਦੇਣ ਦੀ ਲੋੜ ਨਹੀਂ ਹੈਗੀ, ਵਿਹਲੀ ਜੀ।
ਬੜਾ ਬੋਲਦੇ ਹੋ ਦੀਦੀ ਤੁਸੀਂ।
ਤੂੰ ਨਾ ਪੜ੍ਹਾਈ ਵੱਲ ਧਿਆਨ ਦੇ, ਫਾਲਤੂ ਚੀਜ਼ਾਂ ਵੱਲ ਧਿਆਨ ਨਾ ਦੇ। ਪੇਪਰ ਆਉਂਦੇ ਆ। ਫੋਨ ਆ ਕੀ ਆ ਤੇਰੇ ਫੋਨ ਦੇ ਵਿੱਚ?
ਕੁਛ ਨਹੀਂ, ਕੁਛ ਨਹੀਂ। ਅੱਲਾ ਫੜ, ਦੇਖਿਆ ਕਿੰਨਾ ਸੋਹਣਾ ਕਵਰ ਪਵਾਇਆ ਮੈਂ।
ਕੰਨ ਤੇ ਲਾਵਾਂ ਤੇਰੇ। ਆ ਜਾਓ, ਆ ਜਾਓ, ਤੁਹਾਡੀ ਵੇਟ ਸੀਗੀ।
ਉਹ ਲੈ, ਇਹ ਕਿੱਧਰੋਂ ਆ ਗਏ ਐ?
ਅੱਜ ਪਤਾ ਨਹੀਂ ਕਿੱਥੋਂ ਚੰਨ ਚੜ੍ਹ ਆਇਆ ਜਿਹੜੇ ਸਵੇਰੇ ਸਵੇਰੇ ਘਰੇ ਆ।
ਆਹੋ।
ਜਦੋਂ ਤੁਸੀਂ ਲੜਦੇ ਆ ਜੀ ਨਾ ਦੋਵੇਂ ਜਾਣੀਆਂ, ਹੈਂ ਪੂਰਾ ਟੌਮ ਐਂਡ ਜੈਰੀ ਵਾਲਾ ਮਾਹੌਲ ਬਣਾ ਦਿੰਦੀ ਆ ਜੀ।
ਸਹੀ ਗੱਲ ਈ। ਇੱਕ ਗੱਲ ਦੱਸੋ, ਅੱਜ ਦਿਨ ਕਿਹੜਾ? ਕੁਛ ਯਾਦ ਯੂਦ ਹੈਗਾ ਕਿ ਨਹੀਂ? ਦੋਵੇਂ ਬੈਠੀਆਂ ਜੇ ਕਿੱਦਾਂ?
ਓਏ, ਸਾਨੂੰ ਸਭ ਯਾਦ ਹੈ, ਤੈਨੂੰ ਯਾਦ ਹੈਗਾ ਕਿ ਨਹੀਂ ਹੈਗਾ?
ਨਹੀਂ, ਇਹਨਾਂ ਨੂੰ ਇਹ ਪੁੱਛ ਅੱਜ ਕਿੱਧਰ ਬੜੇ ਤਿਆਰ ਸ਼ਿਆਰ ਹੋ ਕੇ, ਉਹ ਵੀ ਘਰੇ।
ਆਹੋ, ਉਹ ਵੀ ਇਸ ਟਾਈਮ।
ਹਾਏ ਰੱਬਾ।
ਅੱਜ ਦਿਨ ਵੇਖੋ ਕਿੱਡਾ ਖਾਸ ਆ, ਇਸੇ ਕਰਕੇ ਅਸੀਂ ਘਰ ਰੁਕੇ ਆ।
ਤੇ ਤੁਸੀਂ ਦੋਵੇਂ ਲੜਦੀਆਂ ਰਹਿੰਦੀਆਂ ਜੋ ਖਾਸ ਦਿਨ ਤੇ ਵੀ।
ਏ ਕਿੰਨਾ, ਆਏ ਹਾਏ, ਪਤਾ ਕੀ ਹੈ ਖਾਸ ਦਿਨ? ਕੱਲ ਇਹਦਾ ਹੋਇਆ ਨਾ ਟੈਸਟ ਤੇ ਹੋ ਗਿਆ ਨਾ, ਫੇਰ ਅੰਡਾ ਮਿਲਿਆ ਹੋਣਾ ਇਹਨੂੰ ਅੱਜ ਦਾ।
ਉਹ ਤੂੰ ਚੁੱਪ ਕਰ ਨੀ ਟਿੱਡੀਏ ਜੇ, ਕੰਨ ਦੇ ਥੱਲੇ ਮਾਰੂੰਗਾ ਇੱਕ।
ਚੱਲ ਚੁੱਪ ਕਰ, ਮਿਲਿਆ ਹੋਣਾ, ਮਿਲਿਆ ਹੋਣਾ ਅੰਡਾ ਹੀ
ਜਦੋਂ ਬੋਲੇਂਗੀ ਮਾੜਾ ਹੀ ਬੋਲੇਂਗੀ ਬਸ।
ਓਏ ਚੱਲ ਬਸ ਕਰ।
ਤੈਨੂੰ। ਚੱਲ ਦੀਦੀ, ਅੱਜ ਨਹੀਂ ਲੜਨਾ, ਇਹਨੇ ਮੈਨੂੰ ਪੈਸੇ ਨਹੀਂ ਦੇਣੇ ਫਿਰ।
ਲੜੀ ਕੋ ਜਾਂਦੇ ਜੇ? ਆਹੋ, ਫੇਰ ਗਿਫਟ ਗੁਫਟ ਤਿਆਰ ਹੈ ਨਾ? ਚੱਲੀਏ ਰੱਖੜੀ ਬੰਨਣ।
ਆ
ਕਿਹੜਾ ਗਿਫਟ?
ਵੱਡੇ ਤੁਸੀਂ ਜੇ, ਤੁਹਾਡਾ ਫਰਜ਼ ਬਣਦਾ ਗਿਫਟ ਦੇਣ ਦਾ ਸਾਨੂੰ।
ਹਾਂ, ਭਰਾ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ, ਭਰਾ ਭਰਾ ਹੀ ਹੁੰਦਾ ਵਾ।
ਹਾਂ,
ਡਾਇਲੋਗ ਯਾਦ ਹੈ ਨਾ?
ਗਿਫਟ ਦੇਣੇ ਹੀ ਪੈਂਦੇ ਆ, ਲੈਣੇ ਨਹੀਂ, ਦੇਣੇ ਹੁੰਦੇ ਭੈਣਾਂ ਨੂੰ।
ਹਾਂ,
ਚਲੋ ਕੋਈ ਨਹੀਂ, ਤੁਸੀਂ ਵੱਡੀਆਂ ਜੇ, ਪਹਿਲਾਂ ਤੁਸੀਂ ਦੋ, ਫਿਰ ਅਸੀਂ ਵੀ ਵੇਖ ਲਾਂਗੇ ਕੀ ਦੇਣਾ ਕੀ ਨਹੀਂ ਦੇਣਾ।
ਮੂੰਹ ਤੇ ਮਿੱਠਾ ਕਰੋ ਅੱਜ।
ਓਏ ਓਏ, ਮੇਰੀ ਗੱਲ ਸੁਣ, ਮੈਂ ਤੈਨੂੰ ਨਾ ਅੱਜ ਮੈਂ ਨਾ ਤੇਰਾ ਫੇਵਰੇਟ ਪਾਸਤਾ ਬਣਾ ਕੇ ਦਵਾਂਗੀ ਨਾਲ, ਠੀਕ ਹੈ?
ਚੱਲ ਚੱਲ, ਕੰਨ ਤੇ ਲਾਵਾਂ ਮੂੰਹ ਮਿੱਠਾ। ਖੰਡ।
ਤੇ ਅੱਜ ਤੂੰ ਨਾ ਮੇਰੇ ਵਾਸਤੇ ਕੀ ਲਿਆਏਂਗਾ? ਏਦਾਂ ਕਰੀ, ਇੱਕ ਸਿਲਕ ਦੀ ਚਾਕਲੇਟ ਲਿਆ ਦੀ।
ਅੱਛਾ, ਹੋਰ ਕੁਛ? ਹੋਰ ਕੀ ਚਾਹੀਦਾ ਸੀ?
ਮੈਂ ਤੈਨੂੰ ਪਾਸਤੇ ਨਾਲ ਕੋਲਡ ਡਰਿੰਕ ਵੀ ਪਿਲਾ ਦਾਂਗੀ, ਹੋਰ ਦੱਸ।
ਐਡਾ ਅਹਿਸਾਨ ਕਰਨ ਦੀ ਕੋਈ ਲੋੜ ਨਹੀਂ ਆ, ਗਿਫਟ ਗੁਫਟ ਕੋਈ ਨਹੀਂ ਮਿਲਣਾ, ਸਿੱਧੀ ਜਿਹੜੀ ਗੱਲ ਆ।
ਚਾਕਲੇਟ ਪਤਾ ਕਿੰਨੀ ਮਹਿੰਗੀ ਆ ਸਿਲਕ ਦੀ।
ਹਾਂ,
ਇਹ ਤੈਨੂੰ ਅਕਲ ਨਹੀਂ ਹੈਗੀ, ਮੈਂ ਤੈਨੂੰ ਇੰਨੇ ਪਿਆਰ ਨਾਲ ਕਰਨੀ, ਤੂੰ ਏਦਾਂ ਕਰਨਾ, ਕੋਈ ਨਹੀਂ ਮਿਲਣਾ, ਕੋਈ ਨਹੀਂ ਮਿਲਣਾ।
ਉਹ ਤੂੰ ਬਣਾ ਕੇ ਦੇਂਗੀ ਪਾਸਤਾ, ਅੱਜ ਰੱਖੜੀ ਆ, ਫਰਜ਼ ਬਣਦਾ ਤੇਰਾ ਵੱਡੀ ਹੋਣ ਦੇ ਨਾਤੇ।
ਹੂੰ।
ਤੇਰਾ ਫਰਜ਼ ਕੀ ਹੈ?
ਸਾਡਾ ਫਰਜ਼ ਆ ਗੁੱਟ ਅੱਗੇ ਕਰਨਾ ਤੇ ਰੱਖੜੀ ਬਣਾਉਣੀ।
ਬਸ ਚਲੋ।
ਚੱਲ ਚੱਲ, ਇੱਥੇ ਕਾਹਤੋਂ ਬੰਨੀ ਹੈ? ਪਹਿਲਾਂ ਗਿਫਟ ਆਏਗਾ, ਫੇਰ ਆਪਾਂ ਚੱਲੇ ਡਰਾਇੰਗ ਰੂਮ 'ਚ। ਚੱਲ ਨੀ, ਆਜਾ ਚੱਲੀਏ।
ਸਾਨੂੰ ਪਾਗਲ ਬਣਾਉਂਦੇ ਪਏ, ਚੱਲ ਚੱਲੀਏ ਆਪਾਂ।
ਜਲਦੀ ਜਲਦੀ ਜਾ ਕੇ ਨਾ ਪਾਪਾ ਕੋਲੋਂ ਭਾਵੇਂ ਪੈਸੇ ਲਓ, ਭਾਵੇਂ ਜਿਹਦੇ ਕੋਲ ਮਰਜ਼ੀ ਲਓ, ਸਾਨੂੰ ਸਾਡਾ ਗਿਫਟ ਚਾਹੀਦਾ।
ਛੇਤੀ ਆਓ।
ਚੱਲ ਆ ਰਹੀ ਦੀ, ਚੱਲੀਏ।
ਸੋਹਣਾ ਸੋਹਣਾ ਲਿਆਈ ਵਧੀਆ ਜਿਹਾ।
ਤੇ ਸਾਡੇ ਗਿਫਟ?
ਅੱਛਾ।
ਕਿੰਨੀ ਆਵਾਜ਼ ਆਣ ਡਈ ਇਹਨਾਂ ਦੀ। ਤੇ ਕੀ ਹੁੰਦਾ ਪਿਆ ਤੁਹਾਨੂੰ? ਅੱਜ ਦਾ ਦਿਨ ਤੇ ਬਖਸ਼ ਲਵੋ। ਮੈਂ ਨੀਚਿਓਂ ਆਈ ਆ, ਤੁਹਾਡੀ ਭੂਆ ਹੋਣਾਂ ਨੇ ਵੀ ਆਣਾ ਵੈ ਤੇ ਰਸੋਈ ਦੇ ਵਿੱਚ ਲੱਗੀ। ਮੈਂ ਤੁਹਾਡੀ ਆਵਾਜ਼ਾਂ ਸੁਣ ਸੁਣ ਕੇ ਆਈ ਦੋਨਾਂ ਭੈਣ ਭਰਾਵਾਂ ਦੀ। ਅੱਜ ਰੱਖੜੀ ਆਰਾਮ ਨਾਲ ਬਣਵਾਓ, ਪਿਆਰ ਨਾਲ। ਤੇ ਮੇਰੀ ਗੱਲ ਸੁਣੋ, ਤੁਸੀਂ ਚਾਰੇ ਜਾਣੇ ਕੀ ਤੁਸੀਂ ਕਾਵਾਂ ਰੋੜੀ ਪਾਈ ਹੋਈ ਜੇ? ਕੀ ਹੁੰਦਾ ਪਿਆ ਤੁਹਾਨੂੰ?
ਓਏ ਯਾਰ ਮੰਮੀ, ਇਹਨਾਂ ਦੀ ਤੇ ਆਦਤ ਹੈਗੀ ਬੋਲਣ ਦੀ, ਆਪਾਂ ਤੇ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਪੱਲਾਂ ਤੇ ਤੁਹਾਡੀਆਂ ਹੀ ਆਵਾਜ਼ਾਂ ਆਣ ਡੀਆਂ ਮੁੰਡੇ ਮੁੰਡਿਆਂ ਦੇ।
ਅਸੀਂ ਵੀ ਨਹੀਂ ਕੁਛ ਕਿਹਾ, ਅਸੀਂ ਵੀ ਨਹੀਂ ਕੁਛ ਕਿਹਾ।
ਵੱਡੀਆਂ ਹੈਗੀਆਂ, ਸਾਡੇ ਕੋਲ ਗਿਫਟ ਮੰਗਣ ਦੀਆਂ, ਦੱਸੋ ਹੱਦ ਹੋ ਗਈ ਆ।
ਉਹ ਮੰਮੀ ਨੇ ਤੇ ਇਹਨਾਂ ਦੀ ਸਾਈਡ ਹੀ ਲੈਣੀ ਹੁੰਦੀ ਆ।
ਨਹੀਂ ਨਹੀਂ ਪੁੱਤਰ,
ਮੈਂ ਤੁਹਾਡੇ ਮੁੰਡੇ ਨੂੰ ਅੱਜ ਕਹਿਤਾ ਪਾਸਤਾ ਖਵਾਉਣ ਲੱਗੀ ਆ ਕਰੀਮੀ ਨਾਲ ਕੋਲਡ ਡਰਿੰਕ, ਕਹਿੰਦਾ ਤੂੰ ਜੋ ਮਰਜ਼ੀ ਖਵਾ, ਤੈਨੂੰ ਕੁਛ ਨਹੀਂ ਮਿਲਣਾ।
ਹਾਂ,
ਮੇਰੀ ਗੱਲ ਸੁਣ, ਤੂੰ ਪਾਸਤੇ ਦੀ ਧਮਕੀਆਂ ਨਾ ਲਾ ਉਹਨਾਂ ਨੂੰ।
ਆਹੋ।
ਪਾਸਤਾ ਮੈਂ ਪੁੱਤਰ ਬਣਾਇਆ ਹੋਇਆ ਵਾ, ਤੁਹਾਡੀਆਂ ਭੂਆ ਆਂਦੀਆਂ
ਦੇਖਿਆ?
ਹਾਂ।
ਪਈਆਂ ਨਾ। ਮੇਰੀ ਗੱਲ ਸੁਣੋ, ਰਹੀ ਗਿਫਟ ਦੀ ਗੱਲ ਪੁੱਤਰ, ਭੈਣਾਂ ਨੂੰ ਵੀ ਆਸ ਹੁੰਦੀ ਹੈ ਤੇ ਤੁਸੀਂ ਦਿਆ ਕਰੋ।
ਹਾਂਜੀ।
ਦੇ ਆ ਕਰੋ।
ਐ ਨਹੀਂ ਕਿ ਮੇਰਾ ਹੀ ਮੂੰਹ ਵੇਖਦੇ ਨਾ, ਮਾਂ ਹੀ ਤੁਹਾਨੂੰ ਸਭ ਕੁਝ ਦਵੇ ਤੇ ਤੁਸੀਂ ਦੇਣਾ ਵਾ। ਥੋੜੇ ਬਹੁਤੇ ਪੈਸੇ ਆਪਣੇ ਜੋੜਿਆ ਕਰੋ।
ਇਹ ਨਹੀਂ ਲਫੰਡਰਬਾਜੀ ਤੇ ਉਡਾ ਦਿਆ ਕਰੋ।
ਤੇ ਮੇਰੀ ਗੱਲ ਸੁਣੋ, ਤੱਦੇ ਤੁਹਾਨੂੰ ਮੈਂ ਕਰਨੀ ਆ ਤੇ ਤੁਹਾਡੇ ਪਾਪਾ ਸਾਹਮਣੇ ਨਹੀਂ ਕੁਛ ਕਹਿੰਦੀ। ਕੋਈ ਨਾ, ਨਾਲ ਨਾ ਪ੍ਰਾਈਵੇਟ ਕੰਮ ਵੀ ਦੇਖੋ, ਤੁਹਾਨੂੰ ਜਾਚ ਆਵੇ, ਅਕਲ ਆਵੇ ਥੋੜੀ ਜਿਹੀ ਮਿਲਣ ਵਰਤਨ ਦੀ।
ਸਮਝ, ਸ਼ੁਕਰ ਹੈ, ਸ਼ੁਕਰ ਹੈ।
ਆਪਾਂ ਚੱਲੇ ਮੰਮੀ, ਇਹਨਾਂ ਨੂੰ ਲੈ ਆਇਓ ਵੇਲਿਆਂ ਨੂੰ।
ਤਿਆਰੀ ਕਰਨ ਲੱਗੇ ਆਪਾਂ।
ਦੀ ਜਾਓ ਤੁਸੀਂ। ਇੱਧਰ ਆ ਮੇਰਾ ਪੁੱਤਰ। ਪੁੱਤਰ ਵੱਡਾ ਹੈਗਾ ਮੈਂ ਤੂੰ। ਤੁਹਾਡੇ ਪਿਓ ਨੇ ਤੁਹਾਡੀ ਕਿੰਨੀ ਜਾਇਦਾਦ ਬਣਾਈ ਹੈ, ਕਿਹਦੇ ਪਿੱਛੇ ਬਣਾਈ ਹੈ?
ਹਾਂਜੀ।
ਇਹ ਸਿਰਫ ਤੁਹਾਡੇ ਪਿੱਛੇ ਬਣਾਈ ਹੈ। ਤੁਸੀਂ ਨਾ ਹੁਣ ਥੋੜੀ ਮਿਹਨਤ ਕਰੋ। ਜਿੰਨੀ ਤੱਕ ਪਾਪਾ ਦਾ ਵੱਸ ਚੱਲਿਆ ਨਾ, ਪਾਪਾ ਨੇ ਬਹੁਤ ਕਮਾਈ ਕੀਤੀ ਹੈ ਤੇ ਕਿ ਮਿਹਨਤ ਵੀ ਉਹਨਾਂ ਨੇ ਬਹੁਤ ਕੀਤੀ ਹੈ, ਹੱਦ ਨਾਲ ਵੱਧ ਪੁੱਤਰ ਮਿਹਨਤ ਕੀਤੀ ਹੈ। ਦੇਖ ਪੁੱਤਰ, ਕੋਈ ਇਹੋ ਜਿਹਾ ਕੰਮ ਨਾ ਕਰਨਾ ਪਵੇ ਤੁਹਾਨੂੰ ਕਿ ਪਾਪਾ ਨੂੰ ਜਿਹੜਾ ਸਿਰ ਝੁਕਾਉਣਾ ਪਵੇ। ਸਾਰੇ ਕਹਿਣ, ਦੇਖ ਚੋਪੜਾ ਜੀ ਦੇ ਮੁੰਡੇ, ਜੇ ਚੋਪੜੇ ਨੇ ਮਿਹਨਤ ਕੀਤੀ ਹੈ ਨਾ, ਪੁੱਤਰਾਂ ਨੇ ਉਸ ਤੋਂ ਵੱਧ ਕੀਤੀ ਹੈ। ਤੁਸੀਂ ਹੁਣ ਨਾ ਪੜ੍ਹੋ ਵੀ ਤੇ ਪੜ੍ਹਨ ਦੇ ਨਾਲ ਨਾ ਕੁਝ ਅੱਗੇ ਵੀ ਸੋਚੋ ਕਿ
ਤੇ ਮੰਮੀ, ਅਸੀਂ ਅੱਗੇ ਵੀ ਕਿਹੜਾ ਕੋਈ ਕੰਮ ਕਰਦੇ ਆ ਜਿਹ 'ਚ ਸਿਰ ਝੁਕੇ ਪਾਪਾ ਦਾ?
ਬੇਟਾ ਉਹ ਨਹੀਂ ਗੱਲ ਹੈਗੀ, ਸਮਝਾਉਣਾ ਸਾਡਾ ਫਰਜ਼ ਹੈਗਾ।
ਮੰਮੀ, ਇਹ 'ਚ ਸਿਰ ਝੁਕਾਉਣ ਵਾਲੀ ਕਿਹੜੀ ਗੱਲ ਆ ਗਈ?
ਹਾਂਜੀ।
ਦੇਖ ਪੁੱਤਰ, ਸਿਰ ਝੁਕਾਉਣ ਵਾਸਤੇ ਐਸ ਕਰਕੇ ਕਰਨੀ ਪਈ ਆ, ਤੁਸੀਂ 24 ਘੰਟੇ ਕਾਲਜ ਚੋਂ ਆਉਣ ਦੀ ਦੇਰ ਹੁੰਦੀ ਹੈ, ਤੁਸੀਂ 1 ਮਿੰਟ ਨਹੀਂ ਘਰ ਬੈਠਦੇ। ਕਦੀ ਉੱਧਰ ਫਿਰ, ਕਦੀ ਉੱਧਰ ਫਿਰ। ਤੂੰ ਐਕਟਿਵਾ ਲੈ ਜਾਂਦਾ ਮੈਂ, ਇਹ ਗੱਡੀ ਲੈ ਜਾਂਦਾ, ਮੈਨੂੰ ਪਿੱਛੇ ਪਰਦੇ ਪਾਣੇ ਪੈਂਦੇ ਤੁਹਾਡੇ। ਉਹ ਪੁੱਛਦੇ ਬੱਚੇ ਕਿੱਥੇ ਗਏ, ਮੈਂ ਕਹਿੰਦਾ ਨਹੀਂ, ਮੈਂ ਆਪਣੇ ਕੰਮ ਭੇਜਿਆ ਵਾ। ਐਕਟਿਵਾ ਤੱਕ ਤੇ ਮੈਂ ਪਰਦੇ ਪਾ ਦਾਂਗੀ, ਤੂੰ ਗੱਡੀਆਂ ਲੈ ਕੇ ਤੁਰ ਪੈਣਾ ਵਾ। ਗੱਡੀ ਬੇਟਾ ਐਵੇਂ ਨਹੀਂ ਚੱਲਦੀ। ਐਸ ਕਰਕੇ ਨਾ ਸਮਝ, ਨਿਆਣਾ ਨਾ ਬਣ, ਸਮਝੋ। ਤੇ ਨਾਲੇ ਹੁਣ ਤੁਸੀਂ ਨਾ ਜਾਓ, ਭੈਣਾਂ ਕੋਲੋਂ ਰੱਖੜੀ ਬਣਵਾਓ। ਜਾ ਮੇਰਾ ਪੁੱਤ।
ਚੱਲ ਚੱਲੀਏ।
ਦੀਦੀ, ਆ ਕੀ? ਆ ਤੇ ਮੇਰਾ ਫੇਵਰਟ ਹੈ। ਆ ਤੇ ਮੇਰੀ, ਮੈਂ ਅਲਮਾਰੀ ਚੋਂ ਕੱਢਿਆ ਨਾ।
ਤੇ ਫੇਰ?
ਇਹ ਮੈਂ ਆਪਣੇ ਵਾਸਤੇ ਰੱਖਿਆ ਸੀ।
ਹਾਂ।
ਨਾ ਨਾ।
ਲਿਆ ਰਿੱਧੀ ਫੜਾ।
ਨਹੀਂ।
ਮੇਰੀ ਗੱਲ ਸੁਣ, ਉਹ ਅੱਜ ਤਿਉਹਾਰ ਹੈਗਾ ਉਹਨਾਂ ਦਾ, ਭਰਾਵਾਂ ਦਾ। ਜੇ ਅੱਜ ਦੇ ਦਿਨ ਉਹਨਾਂ ਨੂੰ ਆਪਾਂ ਖਾਣ ਨੂੰ ਦੇਤਾ ਤੇ ਕੀ ਹੋ ਗਿਆ? ਉਹ ਕੋਈ ਫਰਕ ਨਹੀਂ ਪੈਂਦਾ। ਕੋਈ ਗੱਲ ਨਹੀਂ, ਅੱਜ ਉਹਨਾਂ ਦਾ ਦਿਨ ਆ, ਉਹਨਾਂ ਨੂੰ ਇੰਜੋਏ ਕਰਨ।
ਲਫੰਟਰ ਜੇ ਮੇਰੀਆਂ ਖਾਣ ਲੱਗੇ ਆ।
ਚੱਲ।
ਫੇਵਰਟ ਹੈ ਮੇਰੀਆਂ।
ਚੱਲ ਚੱਲ, ਆਪਾਂ ਵੱਡੀਆਂ ਭੈਣਾਂ ਵਾਂ, ਆਪਾਂ ਨਹੀਂ ਇਹੋ ਜਿਹਾ ਕੰਮ ਕਰਨਾ ਤੇ ਹੋਰ ਕਿਹਨੇ ਕਰਨਾ ਵਾ? ਉਹ ਤੇ ਹੈਗੇ ਸ਼ਦਾਈ, ਕੋਈ ਗੱਲ ਨਹੀਂ।
ਚਲੋ, ਤੁਹਾਡੀ ਗੱਲ ਮੰਨ ਲੈਂਦੀ ਆ।
ਉਹ
ਓਏ ਆਜੋ ਭੈਣੋ ਆਜੋ, ਰੱਖੜੀ ਲੈਣ ਗਿਆ ਜੇ ਕਿ ਬਣਾਉਣ ਗਿਆ ਜੇ ਦੋਵੇਂ ਜਾਣੀਆਂ?
ਬਹੁਤ ਟਾਈਮ ਲਾਉਂਦੀਆਂ ਹੀ।
ਆ ਗਏ, ਆ ਗਏ।
ਆ ਗਏ।
ਨਹੀਂ ਤੇ ਜੇ ਆਪਾਂ ਬਣਾਉਣ ਵਾਲੀ ਲੈਣ ਦੀ ਤੇ ਬਣਾ ਲੋਗੇ ਤੁਸੀਂ? ਜਿੱਡੇ ਤੁਹਾਡੇ ਨਖਰੇ ਆ।
ਹਾਂ।
ਬਹਿ ਜਾਣੀ। ਮੰਮੀ ਕਿੱਥੇ ਗਏ ਆ?
ਮੰਮੀ ਨੂੰ ਆਵਾਜ਼ ਮਾਰ ਲਈਏ।
ਮੰਮੀ ਹੁਣੇ ਕਿੱਥੇ ਸੀ ਯਾਰ?
ਆ ਗਈ ਜੇ।
ਆ।
ਮੰਮੀ ਨੂੰ ਯਾਦ ਕੀਤਾ ਤੇ ਮੰਮੀ ਨੂੰ ਨਾ ਹੋਰ ਵੀ ਬੜੇ ਕੰਮ ਹੈਗੇ ਆ।
ਹਾਂ ਹਾਂ, ਸਾਰੇ ਕੰਮ ਤੇ ਦੁਨੀਆ ਦੇ ਤੁਹਾਨੂੰ ਹੀ ਆ।
ਤੁਹਾਨੂੰ ਹੀ ਆ।
ਤੁਹਾਨੂੰ ਲੜਨ ਦਾ ਕੰਮ ਹੈ ਤੇ ਮੈਨੂੰ ਘਰ ਦਾ ਕੰਮ ਹੈ।
ਹਾਂ ਲਾ ਲਈ ਅੱਜ।
ਲਾ ਲਾ, ਆ ਜਿਹੜਾ ਲਫੰਡਰਬਾਜੀ ਵਾਲਾ ਪਾਇਆ ਨਾ ਤੂੰ, ਇਹਨੂੰ ਲਾ ਲਾ।
ਹਾਂ, ਸਹੀ ਗੱਲ ਈ।
ਸ਼ੁਕਰ ਆ ਕਿਤੇ ਪਹਿਲੀ ਵਾਰੀ ਜ਼ਿੰਦਗੀ 'ਚ ਇਹ ਲਾਇਆ ਵਾ ਇਹਨੇ।
ਸਟਾਈਲ ਆ ਮੇਰਾ,
ਆਪਾਂ ਤੇ ਸ਼ਰੀਫ ਆ, ਆਪਾਂ ਨੀ ਕੁਛ
ਉਹ ਸਟਾਈਲ ਤੇਰਾ, ਇਹਨੂੰ ਲਾ।
ਪਹਿਚਾਨ ਆ।
ਲਾ ਇਹਨੂੰ ਫੁਕਰਿਆਂ ਵਾਲਾ ਸਟਾਈਲ।
ਸਾਡਾ ਹੱਥ ਖਾਲੀ ਹੁੰਦਾ।
ਆਹੋ।
ਫੁਕਰਾ।
ਅੱਜ
ਚੱਲ।
ਨਹੀਂ ਨਹੀਂ, ਪਿਆਰ ਪਿਆਰ ਨਾਲ ਰੱਖੜੀ
ਉਹ ਵੇ ਕਿੰਨਾ ਸਾਊ ਹੈਗਾ ਈ।
ਤੇ ਹੋਰ।
ਬੰਨੋ, ਪਿਆਰ ਨਾਲ।
ਠੀਕ ਹੈ ਤੂੰ।
ਅੱਜ ਨਵਾਂ ਸਟਾਈਲ, ਅੱਜ ਨਵਾਂ ਸਟਾਈਲ ਬਣੂਗਾ ਮੇਰਾ ਹੁਣ।
ਇਹ ਸਾਊ ਆ।
ਹਾਂ।
ਮੇਰਾ ਸਿਆਣਾ ਪੁੱਤ, ਪਿਆਰ ਨਾਲ ਰੱਖੜੀ ਬਣਵਾਓ।
ਚਲੋ ਬਣਾਓ ਹੁਣ ਰੱਖੜੀ।
ਲਿਆਓ ਬੰਨੋ।
ਚਪੇੜ ਮਾਰਾਂ ਤੁਹਾਡੇ ਦੋਨਾਂ ਦੇ ਮੂੰਹ ਦੇ ਉੱਤੇ।
ਮਜ਼ਾ ਆ ਗਿਆ ਮੰਮੀ, ਆਹ ਕੰਮ ਸਭ ਤੋਂ ਗਿਫਟ ਮਿਲ ਗਿਆ ਹੀ ਸਾਨੂੰ।
ਗਿਫਟ। ਗਿਫਟ। ਆਈ ਤੇ ਮੰਮੀ ਨੇ ਆਪੇ ਹੀ ਕਰਤਾ ਕੰਮ।
ਲੈ ਲੈ ਮੰਮਾ ਸੀ ਕੀ ਕੀਤਾ, ਤੁਹਾਨੂੰ ਕਾਹਤੋਂ ਮਾਰਨ ਦੇ ਸੀ?
ਐਵੇਂ ਹੀ।
ਤੁਸੀਂ ਪੁੱਛੋ ਕੀ ਨਹੀਂ ਕੀਤਾ। ਸਿਰ ਤੇ ਕੱਜ ਲਓ ਸੋਹਣੀ ਤਰ੍ਹਾਂ ਪੁੱਤਰ।
ਓਹੋ।
ਹਾਂ, ਸਿਰ ਕੱਜ।
ਰੁਕੋ।
ਤੁਸੀਂ ਬਹੁਤਾ ਨਾ ਹੱਸੋ ਨਾ।
ਨਾ।
ਨਹੀਂ ਤੇ ਇਹਨਾਂ ਦੇ ਵੀ ਲਾਓ ਇੱਕ ਇੱਕ।
ਲਾ ਦਾਂ। ਨਹੀਂ, ਤੈਨੂੰ ਕਿਹੜੀ ਅਕਲ ਹੈ?
ਹੂੰ।
ਤੂੰ ਸਿਰ ਕੱਜਿਆ?
ਉਹ ਪਹਿਲੇ ਵੱਡੇ ਦੀਦੀ ਬੰਦੇ ਆ, ਫਿਰ ਮੈਂ।
ਇਹ ਕੀ ਸਟੋਲ ਜਿਹਾ ਫੜ ਕੇ ਚਿੱਟਾ ਜਿਹਾ ਬਹਿ ਗਈਆਂ?
ਹਾਂ, ਇਹ ਗੱਲ ਤੇ ਹੈਗੀ।
ਕੋਈ ਵਧੀਆ ਜਿਹਾ ਫੜ।
ਚਿੱਟਾ ਨਹੀਂ, ਨੀਲਾ ਰੰਗ ਵੀ ਹੈਗਾ ਵਿੱਚ।
ਉਹ ਮੰਮੀ ਹੁਣ ਚੁੱਪ ਕਰ ਜਾਓ। ਪਹਿਲਾਂ ਤੁਹਾਨੂੰ ਪਤਾ ਤੇ ਆ, ਹਰ ਸਾਲ ਪਹਿਲਾਂ ਮੈਂ ਬੋਲਣਾ ਪਹਿਲਾਂ।
ਬਸ ਪਾਪਾ ਨੂੰ ਬੁਲਾਓ, ਮੰਮੀ ਨੇ ਨਹੀਂ ਚੁੱਪ ਹੋਣਾ। ਬੋਲ।
ਹਰ ਸਾਲ ਪਹਿਲਾਂ ਮੈਂ ਬੰਨ੍ਹਦੀ ਆ, ਫੇਰ ਇਹ ਬੰਨ੍ਹਦੀ ਆ। ਵੱਡੀ ਹੁੰਦਾ ਮਾਨ ਦਿੰਦੀ ਆ ਮੈਨੂੰ। ਹੁਣ ਬਣਾ ਲਈਏ ਰੱਖੜੀ ਜੇ ਲੜਾਈ
ਬੰਨੋ
ਇੰਨਾ ਠੀਕ ਹੈ ਨਾ ਹੁਣ?
ਖਤਮ ਹੋ ਗਈ।
ਬੋਲ।
ਮੇਰੇ ਵਾਲ ਖਰਾਬ ਕਰਵਾ ਤੇ ਰਖਵਾ ਕੇ।
ਹਾਂ, ਬਿਲਕੁਲ ਠੀਕ ਆ।
ਚੱਲ ਕੋਈ ਨੀ, ਸ਼ਗਨ ਵਾਲਾ ਕੰਮ, ਚੱਲ ਬੰਨ।
ਚਲੋ।
ਵੱਡਾ ਜਿਹਾ ਟਿੱਕਾ ਲਾਈ ਤੇ।
ਪਤਾ ਲੱਗਣਾ ਚਾਹੀਦਾ ਵਾ ਕਿ ਰੱਖੜੀ ਬੰਨੀ ਆ, ਹਨਾ?
ਹਾਂ,
ਇੱਕ ਮਿੰਟ ਰੁਕ, ਕਹਿੰਦੇ ਚੋਲ ਲਾਣੇ ਚਾਹੀਦੇ। ਕੰਨ ਤੇ ਮਾਰਾਂ ਤੇਰੇ।
ਫੇਰ ਲੜੀ ਜਾਂਦੇ ਪਏ ਤੁਸੀਂ।
ਵੇਖ ਲਾ ਕਿੰਨੀ ਵਧੀਆ ਰੱਖੜੀ ਲੈ ਕੇ ਆਈ ਆ, ਤੁਹਾਨੂੰ ਨਜ਼ਰ ਨਾ ਲੱਗੇ। ਵੈਸੇ ਇਹਨਾਂ ਨੂੰ ਕੀ ਨਜ਼ਰ ਲੱਗਣੀ ਹੈ।
ਪਤਾ ਕਿੰਨੇ ਸੋਹਣੇ ਅਸੀਂ ਦੋਵੇਂ।
ਤੇ ਹੋਰ।
ਹੈ ਹੀ ਮੇਰੇ ਬੱਚੇ ਸੋਹਣੇ, ਇਹ ਕੋਈ ਕਹਿਣ ਵਾਲੀ ਗੱਲ ਹੈ?
ਮੰਮੀ ਸਾਡੀ ਨੂੰ ਪੁੱਛ ਕੇ ਵੇਖੋ।
ਹਾਂ, ਇਹਨਾਂ ਨੂੰ ਗੱਲਾਂ ਆਉਂਦੀਆਂ ਵਾ।
ਹੂੰ।
ਨਜ਼ਰ ਪੱਟੀ।
ਉਹ ਵੀ ਘਰ 'ਚ ਹੋਣਾ ਜ਼ਰੂਰੀ ਹੈ।
ਤਾਂ ਹੀ ਤੇਰੇ ਨਾਲ ਹੁੰਨੇ ਆ, ਨਜ਼ਰ ਤੋਂ ਬਚ ਜਾਨੀ ਤੂੰ।
ਹਾਂ, ਸਹੀ ਗੱਲ ਹੈ।
ਹਾਂ।
ਤੁਸੀਂ ਨਾ ਚੁੱਪ ਕਰ ਜਾਓ ਹੁਣ, ਚੁੱਪ ਕਰਕੇ ਰੱਖੜੀ ਬਣਵਾਓ, ਠੀਕ ਹੈ ਨਾ?
ਚੱਲ ਅੱਲਾ ਫੜਾ ਤੇਰਾ ਵੀ, ਖਾ ਲਾ ਖਾ ਲਾ ਖਾ ਲਾ ਸਾਰਾ। ਚੱਲ ਆ ਤੂੰ ਇੱਧਰ ਆ ਜਾ ਹੁਣ।
ਰੁਕ ਜਾਓ, ਰੁਕ ਜਾਓ।
ਮੈਂ ਨਹੀਂ ਖਾਣਾ, ਮੈਂ ਡਾਈਟਿੰਗ ਤੇ ਆ।
ਆਹ ਕੁਛ ਨਹੀਂ ਹੁੰਦਾ, ਥੋੜੀ ਜਿਹੀ।
ਖਾ ਲਾ ਹੁਣ, ਮੂੰਹ ਮਿੱਠਾ ਕਰਾਣ ਡਿਆ ਤੇਰਾ।
ਥੋੜਾ ਜਿਹਾ ਦੇਈ, ਥੋੜਾ ਜਿਹਾ।
ਖਲੋ।
ਚੱਲ ਆਓ ਇੱਧਰ ਆਓ, ਤੁਸੀਂ ਆਓ ਮਹਾਰਾਜਾ।
ਆਇਆ ਭਰਾ।
ਮੇਰੀ ਵਾਰੀ ਹੁਣ। ਆ।
ਜੇਬਾਂ ਢਿੱਲੀਆਂ ਕਰ ਲਓ ਦੋਵੇਂ ਜਾਣੇ। ਚੱਲ ਆ ਨੀ ਤੂੰ ਬਣਵਾ ਲਾ ਹੁਣ, ਬਣਵਾ ਲਾ, ਨਹੀਂ ਬੰਦ ਇਹਨਾਂ ਨੂੰ ਗਰਮੀ।
ਆ
ਆਹੋ, ਆ ਜਾ ਆ ਜਾ ਛੇਤੀ ਹੁਣ।
ਪੱਲੋ ਕਿਹਦੇ ਬੰਨਣੀ, ਇਹਦੇ ਕਿ ਮੇਰੇ?
ਅੱਜ ਤੁਹਾਨੂੰ ਅੱਜ ਨਾਸ਼ਤਾ ਵੀ ਭਰਾਵਾਂ ਨੂੰ ਭੈਣਾਂ ਨੇ ਹੀ ਕਰਾਉਣਾ ਬਣਾ ਕੇ।
ਹਾਂ।
ਹਾਂ,
ਗਰਮੀ 'ਚ ਆਪਾਂ ਨਹੀਂ ਕਰਾਉਣਾ। ਪਹਿਲਾਂ ਇਹਦੇ ਬੰਦ ਜਿਹੜਾ ਲਾਗੇ ਬੈਠਾ ਵਾ।
ਪੱਲ ਆਹੋ।
ਇਹਦਾ ਹੀ ਬੰਨੀ ਆ, ਬੜਾ ਬੋਲਦਾ ਮੈਨੂੰ, ਲੜਾਈਆਂ ਲੈਣ ਚ ਨੰਬਰ 1 ਹੈਗਾ।
ਰੱਖੜੀ ਬੰਨੋ, ਰੱਖੜੀ ਆਰਾਮ ਨਾਲ।
ਛੋਟਾ ਜਿਹਾ ਲਾਈ।
ਰੱਬਾ ਇਹਨੂੰ ਚੰਗੀ ਜੀ ਬੁੱਧੀ ਦੇਈ। ਹਾਂ, ਚੰਗੇ ਚੰਗੇ ਕੰਮ ਕਰੇ, ਚੰਗੀ ਚੰਗੀ ਪੜ੍ਹਾਈ, ਨੰਬਰ 0 ਨੰਬਰ ਨਾ ਲਿਆਵੇ।
ਚੱਲ ਬਸ ਕਰ।
ਆ।
ਲੜਦਾ ਰਵੇ ਤੇਰੇ ਨਾਲ।
ਚੱਲ
ਓਹੋ, ਪਹਿਲਾਂ ਰੱਖੜੀ ਬੰਨ, ਕੀ ਹੋ ਗਿਆ ਤੈਨੂੰ? ਤੂੰ ਤੇ ਆਪ ਹੀ ਕਨਫਿਊਜ਼।
ਪਾਗਲ ਕਰਤਾ ਹੀ ਇਹਨੇ।
ਫੜ।
ਹੈਗੀ ਆ, ਕੀ ਕਰਨਾ ਕੀ?
ਆ ਗਈ ਨਾ ਉਹੀ ਗੱਲ, ਇਹਦੀ ਮੈਂ ਕੈਂਸਲ ਕਰ
ਨਹੀਂ ਨਹੀਂ।
ਉਹ
ਦੇਣੀ ਹੂੰ।
ਚੱਲ ਨਹੀਂ, ਚੱਲ ਚੱਲ।
ਹਾਂ,
ਚੁੱਪ ਕਰਕੇ ਬਣਾਓ ਯਾਰ, ਦੋਵੇਂ ਜਾਣੇ ਲੜਦੇ ਰਹਿੰਦੇ।
ਲੜੋ ਨਾ ਤੁਸੀਂ, ਸਭ ਤੋਂ ਜ਼ਿਆਦਾ ਲੜਦੇ ਜੇ।
ਕੋਈ ਕੰਮ ਹੈਗਾ, ਆ ਜਾ। ਦੇਖ ਲੈ ਕਿੰਨੇ ਨੱਗ ਚਮਕਦੇ ਪਈ ਚੰਦਨ ਦੀ ਊ ਖੁਸ਼ਬੂ ਆਣੀ ਐ ਚ।
ਹੂੰ, ਬਹੁਤ ਸੋਹਣੀ ਹੈ। ਹਾਂ ਹਾਂ।
ਹਾਂ, ਦੇਖ ਲੈ।
ਤੇ ਜਦੋਂ ਹੁਣ ਇਹਨਾਂ ਨੇ ਲੜਨਾ ਨਾ,
ਫਿਲਹਾਲ ਤੇ ਗੱਪਾਂ ਦੀ ਖੁਸ਼ਬੂ ਆਉਂਦੀ ਰੱਖੜੀ ਚ।
ਆਹੋ।
ਬਸ ਠੀਕ ਹੈ, ਤੁਸੀਂ ਕਦਰ ਨਾ ਕਰਿਓ ਭੈਣਾਂ ਦੀ ਰੱਖੜੀ ਦੀ। ਆਹ ਵੇਖ ਕਿੰਨੇ ਨੱਗ ਲੱਗੇ ਪਏ ਆ ਤੇ ਕਿੰਨੇ ਮੋਤੀ ਇਹਦੇ ਚ, ਚੰਦਨ ਦੀ ਖੁਸ਼ਬੂ ਆਣੀ ਆ।
ਚੱਲ ਉਹਨੂੰ ਬੰਨ।
ਨਹੀਂ ਹੈ ਤੇ ਸੋਹਣਾ।
ਚੱਲ ਲੈ ਫੜ ਖਾ,
ਮੈਂ ਖਵਾਂ ਕਿ ਨਹੀਂ?
ਤੇਰਾ ਦਿਲ ਕਰਦਾ ਤਾਂ ਖਵਾ ਦੇ।
ਹੋਰ ਦੇ, ਇਹਦੇ ਤੇ ਫੇਵਰੇਟ ਬਰਫੀ ਆ।
ਚੱਲ ਲੈ ਫਿਰ। ਆ ਲੈ ਫਿਰ।
ਨਹੀਂ ਨਹੀਂ ਨਹੀਂ, ਰਹਿਣ ਦੇ।
ਚੱਲ ਅਰਜੁਨ ਆ ਜਾ ਅੱਗੇ।
ਚੱਲ ਠੀਕ ਹੈ।
ਚਲ ਆਇਆ। ਇਹ ਤੇ ਮੇਰਾ ਭਰਾ ਹੀ ਬੜਾ ਚੰਗਾ, ਦੇਖੀ ਇਹਨੇ ਮੇਰੇ ਵਾਸਤੇ ਬੜਾ ਹੀ ਵਧੀਆ ਗਿਫਟ ਲਿਆਂਦਾ ਹੋਣਾ ਈ।
ਗਿਫਟ ਦੀ
ਸੱਚੀ ਕਹਿੰਨੀ ਵੀ ਆ।
ਵਾਲ ਠੀਕ ਹੈ ਬਸ।
ਉਹਦੇ ਨਾ
ਲਿਆਂਦਾ ਲਿਆਂਦਾ।
ਦੇਖੀ ਕਿੰਨੀ ਛੇਤੀ ਇਹਨੇ ਕਰ ਲਿਆ ਆਪਣਾ ਉਹ ਥੱਲੇ।
ਐਕਸਪ੍ਰੈਸ਼ਨਸ ਤੋਂ ਦੇਖ ਕੇ ਨਹੀਂ ਲੱਗਦਾ।
ਤੇ ਹੋਰ ਵਾਲ ਖਰਾਬ ਕਰਤੇ ਮੇਰੇ ਸਾਰੇ।
ਉਹ ਚੌਲ ਤੇ ਲਾ ਦੇ ਪੱਲੋ।
ਲਾਗੇ ਲਾਗੇ।
ਤੈਨੂੰ ਚੌਲ ਖਵਾ ਵੀ ਦਿੰਨੀ ਆ।
ਬਣਾਏ ਹੋਏ ਆ ਮੈਂ ਉਹ।
ਫੜ। ਚੱਲ, ਤੈਨੂੰ ਵੀ ਚੰਦਨ ਦੀ ਬੰਦੀ ਐ, ਫਰਕ ਮੈਂ ਕੋਈ ਨਹੀਂ ਕੀਤਾ ਭਰਾਵਾਂ 'ਚ।
ਮੈਂ ਕੀ ਕਹਾਂ।
ਹਾਂ, ਸਾਰਾ ਦਿਨ ਖੁਸ਼ਬੂ ਆਣੀ ਹੈ ਰੱਖੜੀ ਚੋਂ
ਤੂੰ ਕੁਛ ਨਾ ਕਹਿ।
ਐ।
ਚੰਦਨ ਦੀ। ਆ ਵੇਖ ਲੈ ਕਿੰਨੇ ਨਗ ਚਮਕਦੇ ਪਏ ਐ, ਸਾਰੀ ਨਗਾਂ ਵਾਲੀ ਊ।
ਚਲੋ ਜੀ, ਸੈਲੀਬ੍ਰੇਟਿੰਗ।
ਚਲ ਰੁਕ ਜਾ ਦੀਦੀ, ਐ ਲੈ ਫੜ।
ਅੱਛਾ, ਖਵਾਣਾ ਹਜੇ ਉਹਨੂੰ।
ਓਹੋ।
ਚੱਲ।
ਲੈ ਭੈਣੇ, ਤੂੰ ਵੀ ਕੀ ਯਾਦ ਕਰੇਂਗੀ, ਅਸੀਂ ਵੀ ਖਵਾ ਦਿੰਦੇ ਤੈਨੂੰ।
ਆਏ ਹਾਏ, ਚਲ, ਹੁਣ ਮੈਂ ਬੜੀ ਖੁਸ਼ ਹੋ ਗਈ ਹਾਂ।
ਚਲੋ। ਖੁਸ਼ ਕਿਸ ਤਰ੍ਹਾਂ?
ਆਏ।
ਨਹੀਂ, ਇੰਨੀ ਛੇਤੀ ਨਹੀਂ ਖੁਸ਼ ਹੋਣਾ।
ਚਲ। ਅੱਛਾ, ਚਲੋ ਹੁਣ।
ਕੀ?
ਸਾਡਾ ਕੰਮ ਹੋ ਗਿਆ।
ਰੁਕ ਜਾ, ਰੁਕ ਜਾ। ਸਾਡੇ ਗਿਫਟ ਵੱਡੀਆਂ ਜੇ ਨਾ, ਸਾਡੇ ਗਿਫਟ।
ਤੁਹਾਨੂੰ ਆਪਾਂ ਗਿਫਟ ਦੇਣਾ ਕਿ ਤੁਸੀਂ ਸਾਨੂੰ ਗਿਫਟ ਦੇਣਾ ਵਾ?
ਅਸੀਂ ਵੀ ਦੇ ਦਾਂਗੇ, ਸਬਰ ਰੱਖੋ, ਪਰ ਸਾਡੇ ਗਿਫਟ ਕਿੱਥੇ ਗਏ?
ਰੱਖੜੀ ਵਾਪਸ ਕਰੋ, ਰੱਖੜੀ ਵਾਪਸ
ਉਹ
ਨਹੀਂ ਨਹੀਂ, ਹੁਣ ਨਹੀਂ ਵਾਪਸ ਕਰਨੀ।
ਕਰੋ।
ਤੂੰ ਤੇ ਮੇਰੀ ਲਾ ਦੇ।
ਸ਼ੁਭ ਸ਼ੁਭ ਬੋਲੋ, ਰੱਖੜੀ
ਕੀ ਤੇ ਲੈ ਆ।
ਨਾ ਨਾ,
ਨਹੀਂ ਲਾਣੀ ਮੁੰਡੇ ਨੇ, ਦਵੋ
ਆਹੋ।
ਚੱਲ
ਹੁਣ ਨਹੀਂ ਦੇਣੀ ਮੈਂ।
ਮੁੰਡੇ ਨੂੰ ਸਮਾਨ।
ਚੱਲ ਚੱਲ।
ਕੱਢ ਯਾਰ।
ਤੁਹਾਨੂੰ ਮੈਂ ਦੱਸਦੀ ਪੁੱਤਰ, ਪਹਿਲਾਂ ਬਾਅਦ ਚ ਦੇਣਾ, ਪਹਿਲਾਂ ਰੱਖੜੀ।
ਹਾਂ, ਪਹਿਲਾਂ ਬਹਿ ਯਾਰ।
ਕੱਲ ਪਾਪਾ ਕੋਲ ਪੈਸੇ ਲਿੱਤੇ ਸੀ ਨਾ, ਅਸੀਂ ਰੱਖੜੀ ਦਾ ਸਮਾਨ ਲੈਣ ਜਾਣਾ ਭਰਾਵਾਂ ਵਾਸਤੇ, ਤੇ ਦਵੋ ਹੁਣ ਉਹਨਾਂ ਨੂੰ ਸਮਾਨ।
ਹਾਂ,
ਤੇ ਉਹ ਸਾਰਾ ਪੋਲੀਥੀਨ ਰੀਦੀ ਫੜ ਕੇ ਲਿਆ ਜਾਂ ਉੱਥੋਂ ਸਾਰਾ ਇਹਨਾਂ ਨੂੰ ਫੜਾ ਦੇ, ਇਹਨਾਂ ਦਾ ਫੇਵਰੇਟ ਸਮਾਨ ਖਾਣ ਪੀਣ ਦਾ ਲਿਆਂਦਾ ਏ।
ਲਿਆਓ ਲਿਆਓ।
ਲੈਂਦਾ ਆ ਲੱਲਿਓ ਯਾਰ। ਹੁਣ ਏਦਾਂ ਨਹੀਂ ਉੱਠ ਕੇ ਜਾਈਦਾ ਜਦੋਂ ਰੱਖੜੀ ਬੰਨੀ ਦੀ।
ਆਹ ਲਿਆਂਦਾ।
ਸਗਨਾਂ ਵਾਲੇ ਕੰਮ ਕਰੋ, ਇਹ ਬਦਤਮੀਜ਼ੀ ਨਾ ਕਰੋ। ਸਾਨੂੰ ਸੋਹਣੀ ਤਰ੍ਹਾਂ ਗਿਫਟ ਦਵੋ ਤੇ ਤੋਰੋ।
ਚੱਲ ਅੱਜ ਦਿਨ ਤੁਹਾਡਾ, ਚੱਲ ਮੰਨ ਲੈਂਦੇ ਤੁਹਾਡੀ।
ਨਾ ਮੰਨਣੀ ਪੈਣੀ ਹੈ।
ਚੱਲ ਆ ਲਓ ਫੜੋ, ਇਹ ਤੁਹਾਡੇ ਦੋਵਾਂ ਲਈ, ਠੀਕ ਹੈ ਨਾ, ਮੇਰੇ ਵੱਲੋਂ।
ਰੱਖ ਲੋ ਨਾ।
ਦੀਦੀ, ਵੱਡੇ ਹੋ ਗਏ ਭਰਾ।
ਹੂੰ। ਵੱਡੇ ਹੋ ਗਏ ਆ, ਪਰ ਪਾਪਾ ਕਰਕੇ ਵੱਡੇ ਹੋਏ ਆ। ਬਾਕੀ ਮੇਰੀ ਗੱਲ ਸੁਣੋ, ਭੈਣਾਂ ਭਰਾਵਾਂ ਨੂੰ ਰੱਖੜੀ ਕਿਉਂ ਬੰਨ੍ਹਦੀਆਂ ਵਾ?
ਹਾਏ। ਹਮ।
ਪੈਸੇ ਲੈਣ ਵਾਸਤੇ ਨਹੀਂ ਬੰਨ੍ਹਦੀਆਂ, ਇਸ ਕਰਕੇ ਬੰਨ੍ਹਦੀਆਂ ਵਾ ਤਾਂ ਕਿ ਸਾਡੇ ਭਰਾਵਾਂ ਦੀ ਲੰਬੀ ਉਮਰ ਹੋਵੇ, ਤੰਦਰੁਸਤੀ ਰੱਬ ਉਹਨਾਂ ਨੂੰ ਬਖਸ਼ੇ ਤੇ ਹਮੇਸ਼ਾ ਉਹ ਤਰੱਕੀਆਂ ਦੇ ਵਿੱਚ ਰਹਿਣ। ਤੇ ਮੇਰੀ ਗੱਲ ਸੁਣੋ, ਐ ਲਓ ਫੜੋ ਵਾਪਸ।
ਉਹ ਨਹੀਂ ਨਹੀਂ ਦੀਦੀ।
ਵਾਪਸ ਕਾਹਦੀ ਗੱਲੋਂ?
ਨਹੀਂ ਨਹੀਂ, ਲੈ ਲਓ, ਸਾਨੂੰ ਪਿਆਰ ਚਾਹੀਦਾ ਤੁਹਾਡਾ।
ਵਾਪਸ ਇਸੇ ਕਰਕੇ ਕਿ
ਨਾ ਲੜਿਆ ਕਰੋ, ਸਾਡੇ ਨਾਲ ਪਿਆਰ ਨਾਲ ਰਿਹਾ ਕਰੋ ਬਸ।
ਬਿਲਕੁਲ ਆਪਾਂ ਜਿੰਨਾ ਮਰਜ਼ੀ ਲੜੀਏ, ਪਰ ਭੈਣ ਭਰਾ ਨਾ ਪਿਆਰ ਹਮੇਸ਼ਾ ਹੀ ਕਾਇਮ ਰਵੇ।
ਹੂੰ।
ਨਾਲੇ ਹੁਣ ਇਸ ਵਾਰ ਤੁਸੀਂ ਫਸਟ ਆਣਾ, ਪਾਪਾ ਨੂੰ ਫਸਟ ਹੋ ਕੇ ਵਿਖਾਣਾ, ਤਾਂ ਕਿ ਪਾਪਾ ਵਾਂਗੂ ਤੁਸੀਂ ਵੀ ਕੀ ਕਹਿੰਦੇ ਵੱਡੇ ਆਦਮੀ ਬਣੋ।
ਹਾਂ,
ਜਿਸ ਤਰ੍ਹਾਂ ਪਾਪਾ ਦੀ, ਹਾਂ, ਜਿਸ ਤਰ੍ਹਾਂ ਪਾਪਾ ਨੂੰ ਸਲਾਮਾਂ ਆਉਂਦੀਆਂ, ਉਸ ਤਰ੍ਹਾਂ ਤੁਹਾਨੂੰ ਵੀ ਆਉਣ।
ਕੁਛ ਕਰਕੇ ਦਿਖਾਓ। ਤੁਹਾਨੂੰ ਵੀ ਹੁਣ
ਇਸ ਕਰਕੇ ਰੱਖੜੀ ਪੈਸਿਆਂ ਦੀ ਨਹੀਂ, ਭੈਣ ਭਰਾਵਾਂ ਦੇ ਪਿਆਰ ਦਾ ਤਿਉਹਾਰ ਆ।
ਪਿਆਰ ਦਾ, ਬਿਲਕੁਲ ਸਹੀ ਗੱਲ ਹੈ।
ਚੱਲ ਫਿਰ ਮੇਰਾ ਪੁੱਤਰ।
ਐ ਲਓ ਫੜੋ।
ਹੈਲੋ।
ਉਹ ਨਹੀਂ ਦੀਦੀ, ਤੁਸੀਂ ਇਹ ਗੱਲ ਨਹੀਂ ਹੁੰਦੀ, ਤੁਸੀਂ ਰੱਖ ਲਓ ਹੁਣ, ਅਸੀਂ ਏਡੇ ਪਿਆਰ ਨਾਲ ਦੇ ਰਹੇ ਹਾਂ, ਏਡੀ ਕੋਈ ਗੱਲ ਨਹੀਂ ਹੁੰਦੀ।
ਨਹੀਂ ਦੀਦੀ।
ਠੀਕ ਹੈ, ਮੰਨਿਆ ਅਸੀਂ ਲੜਦੇ ਹਾਂ, ਪਰ ਤੁਹਾਡੇ ਨਾਲ ਪਿਆਰ ਵੀ ਬਹੁਤ ਹੈ।
ਚੱਲ ਰੱਖ ਲੈਨੇ ਆ, ਇਹਦੀ ਆਪਾਂ ਚਾਰੋਂ ਜਾਣੇ ਪਾਰਟੀ ਕਰਾਂਗੇ, ਠੀਕ ਹੈ ਨਾ?
ਹਾਂ ਯਾਰ।
ਏਦਾਂ ਕਰ ਲਾਂਗੇ।
ਤੇ ਮਾਂ ਤੁਹਾਡੀ ਕਿੱਥੇ ਗਈ? ਚਾਰੋਂ ਜਣੇ ਪਾਰਟੀ ਕਰਾਂਗੇ ਤੇ ਪੰਜਵੀਂ ਮੈਂ ਨਹੀਂ ਹੈਗੀ।
ਨਹੀਂ।
ਤੇ ਮਾਂ ਨੂੰ ਵੀ ਵਿੱਚ ਹੀ ਮਾਂ ਦੀ।
ਨਾਲ ਨੇ ਮੇਰੇ ਬੱਚੇ ਕਿੱਡੇ ਸਿਆਣੇ ਹੋ ਗਏ।
ਹਾਏ।